Aawaaz of Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਦੋਸਤੋ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟ ਦਿੰਦੇ ਰਹਿੰਦੇ ਹਾਂ। ਇੱਕ ਹੋਰ ਅੱਜ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਆਏ ਹਾਂ। ਜ਼ਿਕਰਯੋਗ ਹੈ ਕਿ ਗੁਰਦਾਸਪੁਰ ਸ਼ਹਿਰ ਦੀ ਸ਼ੋਭਾ ਬੱਗਾ ਸਪੋਰਟਸ ਅਕੈਡਮੀ, ਪਿੰਡ ਬਾਬੋਵਾਲ, ਜ਼ਿਲ੍ਹਾ ਗੁਰਦਾਸਪੁਰ ਨੇ ਇੱਕ ਵਾਰ ਫਿਰ ਤੋਂ ਗੁਰਦਾਸਪੁਰ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ, ਕਿਉਂਕਿ ਗੁਰਦਾਸਪੁਰ ਦੀ ਇਸ ਅਕੈਡਮੀ ਨੇ All India Open Karate Championship, ਜੋ ਕਿ ਅੰਮ੍ਰਿਤਸਰ ਅਤੇ ਜੰਮੂ ਹੋ- ਵਿੱਚ ਹੋਈ ਸੀ, ਉਸ ਦੌਰਾਨ ਪੰਦਰਾਂ ਗੋਲਡ, ਅੱਠ ਸਿਲਵਰ ਅਤੇ ਸੱਤ ਬ੍ਰੌਂਜ਼ ਮੈਡਲ ਜਿੱਤ ਕੇ ਆਪਣਾ ਅਤੇ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਥੋੜੀ ਦੇਰ ਪਹਿਲਾਂ ਜੰਮੂ ਵਿੱਚ ਹੋਈ ਕਰਾਟੇ ਚੈਂਪੀਅਨਸ਼ਿਪ ਵਿੱਚ ਵੀ ਬਹੁਤ ਸਾਰੇ ਮੈਡਲ ਜਿੱਤੇ ਸਨ। ਉਹਨਾਂ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਗੁਰਦਾਸਪੁਰ ਦੀ ਇਹ ਪਹਿਲੀ ਲੋਕਾਂ ਦੀ ਲੋਕਾਂ ਦੀ ਮਨਪਸੰਦ ਅਕੈਡਮੀ ਹੈ, ਜਿਸ ਵਿੱਚ ਬੱਚੇ ਬਹੁਤ ਵਧੀਆ ਬਹੁਤ ਵਧੀਆ ਖੇਡ ਦਾ ਪ੍ਰਦਰਸ਼ਨ ਕਰਕੇ ਬਹੁਤ ਉੱਚੇ ਮੁਕਾਮ ਤੱਕ ਪਹੁੰਚ ਰਹੇ ਨੇ। ਇਸ ਦੌਰਾਨ ਕੱਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਵਿੱਚ ਫੰਕਸ਼ਨ ਰੱਖਾ ਗਿਆ, ਜਿਸ ਵਿੱਚ ਚੀਫ ਗੈਸਟ ਦੇ ਤੌਰ ਤੇ ਸ਼੍ਰੀ ਆਰ ਕੇ ਨਿਕ, ਜੋ ਕਿ ਬਾਬੋਵਾਲ ਦੇ ਐਮਸੀ ਨੇ, ਉਹ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਦੌਰਾਨ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੇ ਚੀਫ ਗੈਸਟ ਦਾ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ। ਇਸ ਦੌਰਾਨ ਸਪੈਸ਼ਲ ਗੈਸਟ ਦੇ ਤੌਰ ਤੇ ਸਰਦਾਰ ਗੁਰਵੰਤ ਸਿੰਘ ਮੱਲ, ਸਰਦਾਰ ਜਰਨੈਲ ਸਿੰਘ, ਸਤਿੰਦਰ ਕੁਮਾਰ, ਸ਼੍ਰੀਮਤੀ ਨੀਤਾ ਮੱਲ, ਸ਼੍ਰੀ ਸੰਨੀ ਜੀ, ਸ਼੍ਰੀ ਰਮਨ ਜੀ ਅਤੇ ਕੋਚਿਸ ਵਿਵੇਕ ਬੱਗਾ, ਸਾਹਿਲ ਬੱਗਾ, ਅਰਸ਼, ਮਿਸ ਸੁਨੇਹਾ, ਮਿਸ ਬਲਜੀਤ ਆਦਿ ਮੌਜੂਦ ਸਨ। ਇਸ ਤੋਂ ਇਲਾਵਾ ਬੱਚਿਆਂ ਦੇ ਮਾਪੇ ਵੀ ਇਸ ਫੰਕਸ਼ਨ ਵਿੱਚ ਪੁੱਜੇ। ਇਸ ਦੌਰਾਨ ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ, ਉਹਨਾਂ ਨੂੰ ਸਰਟੀਫਿਕੇਟ ਵੀ ਵੰਡੇ ਗਏ। ਇਸ ਦੌਰਾਨ ਚੀਫ ਗੈਸਟ ਤੇ ਆਏ ਹੋਏ ਚੀਫ ਗੈਸਟ ਦੇ ਤੌਰ ਤੇ ਆਏ ਹੋਏ ਸ਼੍ਰੀ ਆਰ ਕੇ ਨਿਕ ਸਾਹਿਬ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਅਤੇ ਉਹਨਾਂ ਨੂੰ ਇਨਾਮ ਵੀ ਦਿੱਤਾ। ਇਸ ਦੌਰਾਨ ਉਹਨਾਂ ਨੇ ਇਹ ਕਿਹਾ ਕਿ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਪਿੰਡ ਬਾਬੂਵਾਲ ਨੇ ਦਿਨੋਂ ਦਿਨ ਬਹੁਤ ਸਾਰੇ ਮੈਡਲ ਜਿੱਤੇ ਨੇ ਔਰ ਵੱਖਰੇ ਵੱਖਰੇ ਸਟੇਟਾਂ 'ਚ ਜਾ ਕੇ ਗੁਰਦਾਸਪੁਰ ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਰਹੇ ਨੇ। ਸ- ਮੈਨੂੰ ਆਸ ਹੈ ਕਿ ਇੱਕ ਦਿਨ ਇਹ ਪੰਜਾਬ ਦੀ ਬਹੁਤ ਵੱਡੀ ਅਕੈਡਮੀ ਹੋਵੇਗੀ।
ਸਰ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੀ ਹੋ ਇੱਕ ਹੋਰ ਵੱਡੀ ਅਚੀਵਮੈਂਟ, ਦੋ ਦੋ ਕੱਪ ਹਾਸਲ ਕੀਤੇ ਨੇ ਤੇ ਤੁਸੀਂ ਮੁੱਖ ਮਹਿਮਾਨ ਵਜੋਂ ਅੱਜ ਪੁੱਜੇ ਨੇ ਇਸ ਫੰਕਸ਼ਨ ਵਿੱਚ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਇਸ ਅਕੈਡਮੀ ਦਾ ਧੰਨਵਾਦ, ਮੈਨੂੰ ਐਜ਼ ਏ ਚੀਫ ਗੈਸਟ ਬੁਲਾਇਆ।
ਔਰ ਸਭ ਤੋਂ ਵੱਡੀ ਮਾਣ ਵਾਲੀ ਗੱਲ ਹੈ ਕਿ ਮੇਰੇ ਬਾਬੋਵਾਲ ਦੇ ਵਿੱਚ ਅਕੈਡਮੀ ਹੋਣ ਦੇ ਨਾਤੇ ਮੈਨੂੰ ਇਹਨਾਂ ਨੇ ਸਨਮਾਨ ਦਿੱਤਾ। ਔਰ ਉਸ ਤੋਂ ਸਨਮਾਨ ਵਾਲੀ ਮੇਰੇ ਵਾਸਤੇ ਵੱਡੀ ਗੱਲ ਵੀ ਜਿਹੜੇ ਇਹਨਾਂ ਨੇ ਦੋ ਦੋ ਜਿਹੜੀ ਚੈਂਪੀਅਨਸ਼ਿਪ ਹੋਈਆਂ, ਉਹਦੇ ਵਿੱਚ ਇਹਨਾਂ ਨੇ ਜਿਹੜੇ ਅਵਾਰਡ ਜਿੱਤੇ ਨੇ, ਇਹ ਮੇਰੇ ਪਿੰਡ ਵਾਸਤੇ ਔਰ ਮੇਰੇ ਸ਼ਹਿਰ ਵਾਸਤੇ ਬੜੀ ਵੱਡੀ ਇੱਕ ਉਪਲਬਧੀ ਹੈ। ਔਰ ਸਪੋਰਟਸ ਅਕੈਡਮੀ ਇਹੋ ਹੀ ਆਸ ਕਰਦੇ ਹਾਂ ਕਿ ਦਿਨ ਦੁਗਣੀ ਰਾਤ ਚੌਗਣੀ ਇਸੇ ਤਰੀਕੇ ਨਾਲ ਤਰੱਕੀ ਕਰੇ, ਜਿਸ ਤਰੀਕੇ ਨਾਲ ਇਹਨਾਂ ਸਪੀਡ ਫੜੀ ਹੈ, ਇਸੇ ਤਰੀਕੇ ਨਾਲ ਸਪੀਡ ਫੜੀ ਰੱਖਣ।
ਸਰ, ਅੱਜ ਤੁਸੀਂ ਬੱਚੇ ਨੂੰ ਐਪਰੀਸ਼ੀਏਟ ਵੀ ਕੀਤਾ, ਕੈਸ਼ ਪ੍ਰਾਈਜ਼ ਵੀ ਦਿੱਤਾ, ਬੱਚਿਆਂ ਦਾ ਇਹਦੇ ਨਾਲ ਹੌਸਲਾ ਵੀ ਵੱਧਦਾ ਹੈ, ਕੀ ਕਹਿਣਾ ਚਾਹੋਗੇ ਬੱਚੇ ਦੇ?
ਨਹੀਂ, ਇਹ ਤੇ ਇੱਕ ਛੋਟੇ ਛੋਟੇ ਬੱਚੇ ਹੀ, ਨੰਨੇ ਬੱਚੇ ਹੀ, ਉਹਨਾਂ ਦੀ ਇੱਕ ਹੌਸਲਾ ਅਫਜ਼ਾਈ ਆ। ਔਰ ਮੈਂ ਕਹਿੰਦਾ ਭਈ ਇਹ ਇੱਕ ਬੜੇ ਮਾਣ ਦੀ ਗੱਲ ਆ ਸਾਡੇ ਲਈ, ਸਾਨੂੰ ਇਹਨਾਂ ਨੇ ਮਾਣ ਦਿੱਤਾ। ਇਹਦੀ ਛੋਟੀ ਜਿਹੀ ਗੱਲ ਆ ਬੱਚਿਆਂ ਦੀ ਔਰ ਬੜੀ ਵੱਡੀ ਸਾਡੇ ਵਾਸਤੇ ਮਾਣ ਦੀ ਗੱਲ ਆ। ਇਹਨਾਂ ਸਾਨੂੰ ਬੁਲਾਇਆ ਔਰ ਅਕੈਡਮੀ ਖੁੱਲ੍ਹੀ ਹੈ ਖਾਸ ਕਰਕੇ ਮੇਰੇ ਏਰੀਏ 'ਚ, ਇਹ ਬੜੀ ਵੱਡੀ ਗੱਲ ਆ।
ਸਰ, ਪੰਜਾਬ ਵਿੱਚ ਨਸ਼ੇ ਦਾ ਦਲਦਲ ਹੈਗਾ, ਪੰਜਾਬ ਨਸ਼ੇ ਵਿੱਚ ਜਕੜਿਆ ਹੋਇਆ ਹੈ ਤੇ ਬੱਚਿਆਂ ਨੂੰ ਕਿਤੇ ਨਾ ਕਿਤੇ ਖੇਡ ਦੇ ਨਾਲ ਜੋੜਨਾ ਚਾਹੀਦਾ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਮੈਂ ਤੇ ਇਹ ਕਹਾਂਗਾ ਵੀ ਜਿੱਥੇ ਸਰਕਾਰ ਐਡਾ ਵੱਡਾ ਉਪਰਾਲਾ ਕਰ ਰਹੀ ਹੈ ਡੋਰ ਟੂ ਡੋਰ ਜਾ ਕੇ, ਔਰ ਇਹ ਛੋਟੀ ਛੋਟੀਆਂ ਜਿਹੜੀਆਂ ਅ- ਅਕੈਡਮੀਆਂ, ਇਹ ਜਦੋਂ ਅਸੀਂ ਲਾਰਜ ਸਕੇਲ ਤੇ ਅਕੈਡਮੀਆਂ ਬਣਨਗੀਆਂ, ਬੱਚੇ ਮੋਟੀਵੇਟ ਹੋਣਗੇ ਤੇ ਜਿਸ ਬੱਚੇ ਦਾ ਸਪੋਰਟਸ ਦੇ ਨਾਲ, ਕਿਸੇ ਵੀ ਸਪੋਰਟਸ ਦੇ ਨਾਲ ਉਹਦਾ ਰੁਝਾਨ ਹੋ ਜਾਂਦਾ, ਉਹਦੇ ਨਾਲ ਆਪਣੇ ਸਰੀਰ ਨਾਲ ਉਹਦਾ ਵਿੱਚ ਵੇਖਦਾ, ਚਾਹੇ ਕਿਸੇ ਵੀ ਨਾਲ, ਜਦੋਂ ਸਰੀਰ ਵੱਲ ਵੇਖਦਾ ਤੇ ਉਹ ਨਸ਼ੇ ਤੋਂ ਦੂਰ ਰਹਿੰਦਾ, ਚੰਗੀ ਖੁਰਾਕ ਖਾਂਦਾ, ਸ਼ੁੱਧ ਭੋਜਨ, ਤੇ ਆਟੋਮੈਟਿਕਲੀ ਜਿਹੜਾ ਉਹ ਨਸ਼ੇ ਤੋਂ ਦੂਰ ਹੋ ਜਾਂਦਾ। ਔਰ ਇਹ ਬਹੁਤ ਵੱਡੀ ਗੱਲ ਆ ਵੀ ਸਾਨੂੰ ਆਪਣੇ ਪੇਰੈਂਟਸ ਨੂੰ ਸਾਰਿਆਂ ਨੂੰ ਚਾਹੀਦਾ ਵੀ ਬੱਚਿਆਂ ਨੂੰ ਆਪਣਿਆਂ ਨੂੰ ਸਪੋਰਟਸ ਨਾਲ ਜੋੜਨ।
ਸਰ, ਇੱਕ ਐਮਸੀ ਹੋਣ ਦੇ ਨਾਤੇ ਔਰ ਇੱਕ ਨਾਗਰਿਕ ਹੋਣ ਦੇ ਨਾਤੇ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਇਹੋ ਹੀ ਬੜਾ ਵੱਡਾ ਸੰਦੇਸ਼ ਹੈ ਵੀ ਅਗਰ ਖਾਸ ਕਰਕੇ ਪੰਜਾਬ ਦੀ ਜੋ ਦੁਰਦਸ਼ਾ ਹੋ ਰਹੀ ਹੈ, ਪੰਜ ਜਿਹੜੀ ਜਵਾਨੀ ਪੰਜਾਬ ਦੀ ਤਬਾਹ ਹੋ ਗਈ ਆ, ਜੇ ਇਹਨੂੰ ਬਚਾਉਣਾ, ਕਿਉਂਕਿ ਜਵਾਨੀ ਚਲ ਗਈ, ਪੰਜਾਬ ਚਲ ਗਿਆ। ਤੇ ਮੇਰੀ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਭਈ ਆਪਣੇ ਬੱਚਿਆਂ ਨੂੰ ਸਪੋਰਟਸ ਨਾਲ ਜੋੜੋ ਤੇ ਚੰਗੀ ਉਹਨਾਂ ਨੂੰ ਸੋਚ ਆਵੇ, ਚੰਗਾ ਉਹਨਾਂ ਦਾ ਜਿਹੜੀ ਹੈਲਦੀ ਹੋਣ। ਔਰ ਸਾਡੀ ਜਿਹੜੀ ਆਉਣ ਵਾਲੀ ਆ ਪੀੜ੍ਹੀਆਂ, ਇਹਨਾਂ ਦੇ ਹੱਥ 'ਚ ਵਾਗਡੋਰ ਹੋਣੀ ਆ, ਚਾਹੇ ਉਹ ਸਪੋਰਟਸ ਹੋਏ, ਚਾਹੇ ਉਹ ਰਾਜਨੀਤਿਕ 'ਚ ਹੋਵੇ, ਚਾਹੇ ਉਹ ਕਿਸੇ ਵੀ ਖੇਤਰ 'ਚ ਹੋਵੇ। ਇਹ ਅੱਜ ਦੀ ਜਿਹੜੀ ਜਿਹੜੇ ਬੱਚੇ ਨੇ, ਕੱਲ੍ਹ ਨੂੰ ਸਾਡੇ ਉਹਨਾਂ ਨੇ ਪੰਜਾਬ ਨੂੰ ਸਾਂਭਣਾ, ਕੱਲ੍ਹ ਨੂੰ ਦੇਸ਼ ਨੂੰ ਸਾਂਭਣਾ, ਤੇ ਇਹੋ ਹੀ ਸਾਡਾ ਭਵਿੱਖ ਨੇ। ਔਰ ਮੈਂ ਸਮਝਦਾ ਭਈ ਇੱਕ ਖੇਡ ਇੱਕ ਇਹੋ ਜਿਹੀ ਆ ਜਿਹੜੀ ਤੁਹਾਨੂੰ ਬੜੀ ਹਰ ਪੱਧਰ 'ਤੇ ਜਾ ਕੇ, ਚਾਹੇ ਉਹ ਕੋਈ, ਮੈਂ ਕਹਿੰਦਾ ਬੜੇ ਤੋਂ ਬੜਾ ਕੋਈ, ਚਾਹੇ ਉਹ ਡੋਨਾਲਡ ਟਰੰਪ ਹੈ, ਚਾਹੇ ਉਹ ਨਰਿੰਦਰ ਮੋਦੀ ਹੈ, ਉਹ ਵੀ ਕਸਰਤ ਕਰਦਾ ਔਰ ਇੰਨਾ ਨਾ ਚਿਰ ਉਹਨਾਂ ਦਾ ਜਿਹੜਾ ਕੰਮ ਕਰਨ ਦੀ ਜਿਹੜੀ ਸ਼ਮਤਾ ਇਸੇ ਕਰਕੇ ਆ ਕਿ ਉਹਨਾਂ ਸਰੀਰ ਨੂੰ ਕਾਮਯਾਬ ਕਰਕੇ ਰੱਖਿਆ, ਸਰੀਰ ਮਿਹਨਤ ਕਰਕੇ ਰੱਖੀ ਆ। ਔਰ ਸਾਰਿਆਂ ਨੂੰ ਸਾਨੂੰ ਇਹ ਸੰਦੇਸ਼ ਆ ਕਿ ਸਾਨੂੰ ਆਪਣੇ ਸਰੀਰ ਨੂੰ ਵਧੀਆ ਢੰਗ ਨਾਲ ਜਿਹੜੀ ਕਸਰਤ ਕਰਨੀ ਚਾਹੀਦੀ ਹੈ।
ਜੀ ਸਰ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੀ ਇੱਕ ਹੋਰ ਵੱਡੀ ਉਪਲਬਧੀ, ਦੋ ਦੋ ਕੱਪ ਜੰਮੂ ਔਰ ਅੰਮ੍ਰਿਤਸਰ ਵਿਖੇ, ਇਸ ਉਪਲਬਧੀ ਬਾਰੇ ਕੀ ਕਹਿਣਾ ਚਾਹੋਗੇ?
ਨਮਸਕਾਰ ਜੀ, ਮੈਂ ਜੇ ਐਲ ਬੱਗਾ, ਡਾਇਰੈਕਟਰ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਬਾਬੋਵਾਲ, ਗੁਰਦਾਸਪੁਰ। ਹਾਲ ਹੀ ਵਿੱਚ ਇੱਕ All India Open Karate Championship, ਜੋ ਕਿ ਅਠਾਰਾਂ ਤਰੀਕ ਨੂੰ ਅੰਮ੍ਰਿਤਸਰ ਵਿੱਚ ਹੋਈ, ਉਹਦੇ ਵਿੱਚ ਇਸ ਅਕੈਡਮੀ ਦੇ ਅਠਾਰਾਂ ਬੱਚਿਆਂ ਨੇ ਭਾਗ ਲਿਆ ਔਰ ਜਿਹਦੇ ਵਿੱਚੋਂ ਉਹਨਾਂ ਨੇ ਅੱਠ ਗੋਲਡ ਮੈਡਲ, ਛੇ ਬ੍ਰੌਂਜ਼ ਮੈਡਲ ਔਰ ਚਾਰ ਸਿਲਵਰ ਮੈਡਲ ਪ੍ਰਾਪਤ ਕੀਤੇ। ਉਸ ਤੋਂ ਬਾਅਦ ਤੇਈ ਤਰੀਕ ਨੂੰ ਜੰਮੂ ਵਿੱਚ ਇੱਕ ਆਲ ਇੰਡੀਆ ਕਰਾਟੇ ਚੈਂਪੀਅਨਸ਼ਿਪ ਹੋਈ ਹੈ, ਜਿਹਦੇ ਵਿੱਚ ਸਾਡੇ ਚੌਦਾਂ ਬੱਚੇ ਗਏ ਸੀ ਔਰ ਉਹ ਸਤਾਰਾਂ ਮੈਡਲ ਜਿੱਤ ਕੇ ਲਿਆਏ, ਜਿਹਦੇ ਵਿੱਚੋਂ ਦਸ ਗੋਲਡ ਮੈਡਲ ਰਹੇ ਆ ਔਰ ਚਾਰ ਸਿਲਵਰ ਮੈਡਲ ਔਰ ਤਿੰਨ ਬ੍ਰੌਂਜ਼ ਮੈਡਲ। ਅੰਮ੍ਰਿਤਸਰ ਵਿੱਚ ਸਾਡੀ ਟੀਮ ਜਿਹੜੀ ਆ ਉਹ ਓਵਰਆਲ ਫਸਟ ਰਹੀ ਆ ਔਰ ਜੰਮੂ ਵਿੱਚ ਘੱਟੋ ਘੱਟ ਪੰਜ ਸੌ ਬੱਚਾ ਆਇਆ ਹੋਇਆ ਸੀ ਔਰ ਉੱਥੇ ਜਿਹੜੀ ਸਾਡੀ ਟੀਮ ਹੈ ਉਹ ਰਨਰ ਅਪ ਰਹੀ।
ਸਰ, ਅੱਜ ਜਿਹੜੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਹੈਗਾ, ਇਹਦੇ ਵਿੱਚ ਮੁੱਖ ਮਹਿਮਾਨ ਵਜੋਂ ਕੌਣ ਆਏ ਨੇ?
ਅੱਜ ਦੀ ਅਸੀਂ ਮੁੱਖ ਮਹਿਮਾਨ ਸ਼੍ਰੀ ਮੁਕੇਸ਼ ਕੁਮਾਰ ਜੀ ਨਿੱਕ, ਜੋ ਕਿ ਐਮ ਸੀ ਨੇ ਅਠਾਈ ਨੰਬਰ ਵਾਰਡ ਦੇ ਬਾਬੋਵਾਲ ਤੋਂ, ਉਹ ਸਪੋਰਟਸ ਲਵਰ ਨੇ, ਸਪੋਰਟਸ ਨੂੰ ਬੜਾ ਪਿਆਰ ਕਰਦੇ ਆ ਔਰ ਹਮੇਸ਼ਾ ਹੀ ਸਪੋਰਟਸ ਦੇ ਪ੍ਰਤੀ ਕੋਈ ਵੀ ਕਿਸੇ ਪ੍ਰਕਾਰ ਦੀ ਸਾਨੂੰ ਅਗਰ ਮਦਦ ਦੀ ਲੋੜ ਪੈਂਦੀ ਹੈ, ਅਸੀਂ ਉਹਨਾਂ ਕੋਲ ਅਪਰੋਚ ਕਰਨੇ ਆ, ਉਹ ਸਾਡੀ ਮਦਦ ਵੀ ਕਰਦੇ ਆ, ਬਹੁਤ ਪਿਆਰ ਕਰਦੇ ਆ ਸਪੋਰਟਸ ਨੂੰ। ਤੇ ਅੱਜ ਉਹਨਾਂ ਨੂੰ ਅਸੀਂ ਅੱਜ ਚੀਫ ਗੈਸਟ ਤੇ ਬੁਲਾਇਆ ਸੀ ਤੇ ਉਹਨਾਂ ਨੇ ਬੱਚਿਆਂ ਨੂੰ ਜੋ ਇਨਾਮ ਵੰਡੇ ਆ, ਉਹ ਨਾਲ ਨਾਲ ਹੀ ਆਪਣੇ ਵੱਲੋਂ ਵੀ ਬੱਚਿਆਂ ਨੂੰ ਕੈਸ਼ ਅਵਾਰਡ ਦਿੱਤਾ ਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ।
ਸਰ, ਇਹ ਜਿਹੜੇ ਦੋ ਇਵੈਂਟ ਹੋਏ ਹੈ, ਇਹਦੇ ਵਿੱਚ ਜੈ- ਕਿਹਦਾ ਜ਼ਿਆਦਾ ਯ- ਯੋਗਦਾਨ ਮੰਨਦੇ ਹੋ, ਕੋਚਿਸ ਵਗੈਰਾ ਦਾ ਜਾਂ ਪੇਰੈਂਟਸ ਦਾ, ਜਾਂ ਕਿਸ ਤਰ੍ਹਾਂ ਦਾ ਸਾਥ ਰਹਿੰਦਾ?
ਸਰ, ਇਹ ਜੋ ਅਚੀਵਮੈਂਟ ਹੋਈ ਹੈ, ਇਹ ਇੱਕ ਪੂਰਾ ਟੀਮ ਵਰਕ ਹੈ। ਇਹਦੇ ਵਿੱਚ ਸਭ ਤੋਂ ਪਹਿਲੇ ਤੇ ਬੱਚੇ ਜਿਹੜੇ ਆਪਣਾ ਸਮਾਂ ਕੱਢ ਕੇ ਪੜ੍ਹਾਈ ਦੇ ਨਾਲ ਨਾਲ ਆਪਣੀ ਖੇਲਾਂ ਵਾਸਤੇ ਟਾਈਮ ਕੱਢਦੇ ਆ। ਉਹਦੇ ਬਾਅਦ ਉਹਦੇ ਪੇਰੈਂਟਸ ਜਿਹੜੇ ਆਪਣੇ ਬੱਚਿਆਂ ਨੂੰ ਸਵੇਰੇ ਤਿਆਰ ਕਰਕੇ ਅਰਲੀ ਮਾਰਨਿੰਗ ਸਾਡੇ ਕੋਲ ਭੇਜਦੇ ਆ, ਸ਼ਾਮ ਨੂੰ ਫਿਰ ਲੈ ਕੇ ਆਉਂਦੇ ਆ। ਉਹ ਤੁਹਾਨੂੰ ਸੁਣ ਕੇ ਹੈਰਾਨੀ ਹੋਈ ਕਿ ਸਾਡੇ ਕੋਲ ਬੱਚੇ ਦੀਨਾ ਨਗਰ ਤੋਂ ਤੇ ਝਪੜੇ ਮਾੜੇ ਤੋਂ ਵੀ ਆਉਂਦੇ, ਜਿਹਨਾਂ ਦੇ ਪੇਰੈਂਟਸ ਉਹਨੂੰ ਨਾਲ ਲੈ ਕੇ ਆਉਂਦੇ ਆ ਔਰ ਜਿੰਨੀ ਦੇਰ ਪ੍ਰੈਕਟਿਸ ਚੱਲਦੀ ਉਹ ਇੱਥੇ ਹੀ ਬੈਠਦੇ ਆ, ਉਹ ਦੁਬਾਰਾ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਆ। ਤੇ ਬੱਚਿਆਂ ਦਾ, ਪੇਰੈਂਟਸ ਦਾ ਔਰ ਨਾਲ ਨਾਲ ਕੋਚਿਸ, ਜੋ ਅਸੀਂ ਇੱਥੇ ਕੋਚਿਸ ਕੁਆਲੀਫਾਈਡ ਕੋਚ ਕਰਾਟੇ ਵਿੱਚ ਹੀ ਬਲੈਕ ਬੈਲਟ ਦੇ ਕੀਤੇ ਹੋਏ ਔਰ ਕੋਚ ਰੱਖੇ ਹੋਏ ਆ ਔਰ ਜਿਮਨਾਸਟਿਕ ਵਿੱਚ ਨੈਸ਼ਨਲ ਲੈਵਲ ਦੇ ਖਿਡਾਰੀ ਔਰ ਐਨ ਈ ਐਸ ਕੁਆਲੀਫਾਈਡ ਕੋਚ ਅਸੀਂ ਇੱਥੇ ਲਗਾਏ ਹੋਏ ਆ, ਜਿਹੜੇ ਬੱਚਿਆਂ ਨੂੰ ਜਿਮਨਾਸਟਿਕ ਤੇ ਕਰਾਟੇ ਦੀ ਟ੍ਰੇਨਿੰਗ ਦਿੰਦੇ ਆ। ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ ਔਰ ਓਵਰਆਲ ਸੁਪਰਵਿਜ਼ਨ ਉਹ ਮੇਰੀ ਹੁੰਦੀ ਹੈ। ਅਸੀਂ ਸਾਰੇ ਰਲ ਕੇ ਇੱਕ ਟੀਮ ਦੇ ਤੌਰ 'ਤੇ ਕੰਮ ਕਰਨੇ ਆ, ਜਿਹਦਾ ਨਤੀਜਾ ਇਹ ਕਿ ਸਾਡੇ ਇਸ ਪ੍ਰਕਾਰ ਦੇ ਰਿਜ਼ਲਟ ਆ ਰਹੇ।
ਗੁਰਦਾਸਪੁਰ ਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪੂਰੇ ਸ਼ਹਿਰ ਵਾਸੀ ਨੂੰ ਇਹ ਸੰਦੇਸ਼ ਆ ਜੀ, ਇੱਕ ਸੁਨੇਹਾ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਨਾ ਕੇਵਲ ਜਿਮਨਾਸਟਿਕ ਜਾਂ ਕਰਾਟੇ, ਤੁਸੀਂ ਕਿਸੇ ਵੀ ਸਪੋਰਟਸ ਵਿੱਚ ਪਾਓ ਬੱਚਿਆਂ ਨੂੰ, ਉਹਨਾਂ ਨੂੰ ਸਪੋਰਟਸ ਵਿੱਚ ਜ਼ਰੂਰ ਭੇਜੋ ਤਾਂ ਜੋ ਬੱਚੇ ਤੰਦਰੁਸਤ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਪਲੱਸ ਜਿਹੜੇ ਅੱਜ ਕੱਲ੍ਹ ਮੋਬਾਇਲ ਛੋਟੇ ਛੋਟੇ ਬੱਚੇ ਲੈ ਕੇ ਉਹਦੇ ਹੈਬਚੁਅਲ ਹੋ ਰਹੇ ਆ, ਉਹ ਮੋਬਾਇਲ ਤੋਂ ਦੂਰ ਰਹਿਣ ਔਰ ਖੇਡਾਂ ਵਿੱਚ ਆਪਣਾ, ਆਪਣੇ ਜ਼ਿਲ੍ਹੇ ਦਾ ਅਤੇ ਆਪਣੇ ਜਿਹੜੇ ਮਾਤਾ ਪਿਤਾ ਉਹਨਾਂ ਦਾ ਨਾਮ ਰੋਸ਼ਨ ਕਰਨ।